ਬਰਨਾਲੇ ਤੋਂ ਬਡਬਰ live. ਦੇਖੀ ਜਾਓ ਵੀਰੇ ਮੇਰੇ, ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ ਮੇਰੇ ਵੀਰ ਭਰਾ, ਰਿਕੁਐਸਟ ਹੈ, ਹੱਥ ਜੋੜ ਕੇ ਬੇਨਤੀ ਹੈ ਜੀ। ਤੁਹਾਨੂੰ ਨਹਿਰ ਵੀ ਦਿਖਾਵਾਂਗੇ ਹਰੀਗੜ੍ਹ ਵਾਲੀ। ਆਹ ਦੇਖੋ ਬਜ਼ੁਰਗ ਬੈਠੇ ਛਾਵੇਂ। ਇਹ ਪੈਟਰੋਲ ਪੰਪ ਹੈ ਜੀ। ਅੱਗੇ ਬਹੁਤ ਵੱਡਾ ਹਾਦਸਾ ਹੋਇਆ ਹੋਇਆ, ਉਹ ਦਿਖਾਊਂਗਾ ਤੁਹਾਨੂੰ ਮੈਂ, ਇਸੇ ਕਰਕੇ ਲਾਈਵ ਕਰਿਆ ਹੋਣਾ। ਮੇਰੇ ਹਿਸਾਬ 'ਚ ਕਿਸੇ ਨੇ ਚੱਕਿਆ ਹੋਣਾ ਕੁਛ ਨਹੀਂ। ਤੇ ਸੜਕਾਂ ਤੇ ਰੁੱਖ ਕੋਈ ਨਹੀਂ ਛੱਡਿਆ, ਇੰਨੀ ਧੁੱਪ ਹੈ ਸੜਕਾਂ ਤੇ, ਪੁੱਛੋ ਨਾ ਕੁਛ। ਚਾਹੀਦੀ ਆ ਸੜਕਾਂ ਤੇ ਛਾਂ ਚਾਹੀਦੀ ਆ। ਆਹ ਜਗ੍ਹਾ ਬਣੀ ਆ ਬਾਬੇ ਦੀ, ਬਹੁਤ ਸੋਹਣੀ ਜਗ੍ਹਾ ਜੀ। ਆਹ ਸਾਰੀ ਜਗ੍ਹਾ ਬਹੁਤ ਸੋਹਣੀ ਬਣੀ ਹੋਈ ਹੈ। ਬਿਲਡਿੰਗ ਪੈ ਰਹੀ ਆ, ਬਿਲਡਿੰਗ ਬਹੁਤ ਤਕੜੀ ਹੈ। ਆਹ ਗੱਲ ਗਲਤ ਨਹੀਂ ਹੈਗੀ ਯਾਰ। ਮੀਆਂ ਬੀਵੀ ਜਾਂਦੇ ਨੇ, ਦੇਖੋ ਕਿਵੇਂ ਇਹਨਾਂ ਨੇ ਹੱਥ ਪਾਏ ਹੁੰਦੇ ਨੇ ਇੱਕ ਦੂਜੇ ਦੇ। ਵੈਸੇ ਗਲਤ ਲੱਗਦਾ ਇਹ ਚੀਜ਼।
ਇਹ ਕੁਛ ਨਹੀਂ ਚੱਲਦਾ, ਘਰ ਦੇ ਵਿੱਚ ਤਾਂ ਚੱਲ ਜਾਂਦਾ ਜੀ। ਬਾਕੀ ਪਰਮਾਤਮਾ ਦਾ ਨਾਮ ਲਿਆ ਕਰੋ ਵੀਰੇ, ਪਰਮਾਤਮਾ ਦਾ ਨਾਮ ਹੀ ਸਭ ਤੋਂ ਵੱਡੀ ਚੀਜ਼ ਆ। 6 ਕਿਲੋਮੀਟਰ ਰਹਿ ਗਿਆ ਜੀ ਬਡਬਰ, 6 ਕਿਲੋਮੀਟਰ। ਬਾਈ, ਉਹ 4 ਕਿਲੋਮੀਟਰ ਤੇ ਆ। ਆਪਾਂ ਤਾਂ VIP ਬੰਦੇ, ਆਪਣੀ ਟਿਕਟ ਨਹੀਂ ਲੱਗਦੀ ਜੀ। ਬਾਈਆਂ ਦਾ ਟਾਇਰ ਪਾਟ ਗਿਆ ਜੀ। ਪੈਟਰੋਲ ਪੰਪ ਆ ਗਿਆ ਜੀ ਇੱਕ, ਪੈਟਰੋਲ ਪੰਪ ਬਹੁਤ ਨੇ ਰਸਤੇ 'ਚ। ਉੱਥੇ ਅੱਗੇ ਦਿਖਾਊਂਗਾ ਤੁਹਾਨੂੰ, ਬਹੁਤ ਵੱਡਾ ਐਕਸੀਡੈਂਟ ਹੋਇਆ ਸੀ। ਵੈਸੇ ਮੈਨੂੰ ਕਈ ਦਿਨ ਹੋ ਗਏ ਆਏ ਨੂੰ, ਹੋ ਸਕਦਾ ਗੱਡੀ ਲੈ ਕੇ ਆਉਣ। ਕਰੋੜ ਰੁਪਏ ਦੀ ਗੱਡੀ ਸੀ, ਬਹੁਤ ਨੁਕਸਾਨ ਹੋਇਆ ਸੀ ਉਹਦਾ। ਗੱਡੀ ਤਾਂ ਖਤਮ ਹੋ ਗਈ, ਪਰ ਬੰਦਾ ਬਚ ਗਿਆ। ਕਹਿੰਦੇ ਗੱਡੀ ਮਹਿੰਗੀ ਤਾਂ ਬਚਿਆ। ਸੜਕਾਂ ਤੇ ਮਾੜਾ ਮਾੜਾ ਕੱਚ ਸਾਰੀ ਜਗ੍ਹਾ ਤੇ ਆ। ਕੋਈ ਇਹੋ ਜਿਹੀ ਚਮਕ ਹੋਵੇ ਜਿਹੜੀ ਕੱਚ ਵੀ ਇਕੱਠਾ ਕਰਿਆ ਕਰੇ। ਕਿਉਂਕਿ ਕੱਚ ਸਾਈਕਲਾਂ ਸੁਕਲਾਂ 'ਚ, ਮੋਟਰਸਾਈਕਲਾਂ 'ਚ ਕੱਚ ਵਗੈਰਾ ਵੱਜ ਕੇ ਪੈਂਚਰ ਹੋ ਜਾਂਦੇ ਨੇ। ਇੱਕ ਦਿਨ ਮੈਂ ਅੱਗੇ ਆਇਆ ਸੀ, ਉਸ ਦਿਨ ਸੜਕ ਤੇ ਗੱਡੀ ਖੜ੍ਹੀ, ਉਹ ਗੱਡੀ ਦੇ ਵਿੱਚ ਬਸ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਕੀ ਹੋ ਰਿਹਾ ਸੀਗਾ। ਆਹੀ ਰੋਡ ਵੱਡਾ ਮੇਨ। ਪਹਿਲਾਂ ਤਾਂ ਮੇਰਾ ਜੀ ਕਰੇ ਵੀ ਵੀਡੀਓ ਬਣਾਵਾਂ, ਫੇਰ ਮੈਂ ਕਿਹਾ ਮੈਂ ਹੈਗਾ ਇਕੱਲਾ ਗਾ, ਐਵੇਂ ਯਾਰ ਕੁੱਟਣਗੇ, ਫਾਇਦਾ ਨਹੀਂ, ਠੀਕ ਹੈ ਨਾ। ਉਹ ਕਾਲਜ ਵਾਲੇ ਮੁੰਡੇ ਸੀਗੇ, ਜਮਾਂ ਨਹੀਂ ਸੰਗ ਸ਼ਰਮ ਕਰਦੇ।
ਉਹ ਆ ਗਈ ਨਹਿਰ ਹਰੀਗੜ੍ਹ ਵਾਲੀ। ਨਹਿਰ ਵੀ ਬਹੁਤ ਵਧੀਆ ਜੀ, ਬਹੁਤ ਠੰਡਾ ਪਾਣੀ ਆ, ਬਹੁਤ ਨਹਾਉਂਦੇ ਹੁੰਦੇ ਸੀ। ਮੇਰੇ ਕਹਿਣ ਦਾ ਮਤਲਬ ਵੀ ਨਾ ਨਾ ਕਰਦੇ ਮੈਂ ਕਹਿਣਾ ਵੀ ਪੰਜਾਬ ਦੇ ਵਿੱਚ 20% ਥਾਰਾਂ ਹੋ ਗਈਆਂ ਲੋਕਾਂ ਕੋਲ। ਨਾਲੇ ਥਾਰ ਕੋਈ ਬਾਹਲੀ ਵੱਡੀ ਚੀਜ਼ ਨਹੀਂ ਹੈਗੀ, ਇਹ ਲੋਫਰਪੁਣੇ ਬਣੇ ਬਸਤੀ ਬਣੀ ਹੋਈ ਆ, ਪਰ ਫਿਰ ਵੀ ਲੋਕਾਂ ਕੋਲੇ ਥਾਰਾਂ ਬਹੁਤ ਹੋ ਗਈਆਂ ਨੇ, ਠੀਕ ਹੈ ਨਾ। ਥਾਰ ਤਾਂ ਬਸ ਇੱਕ ਨਾਮ ਚੱਲ ਗਿਆ। ਥਾਰ ਸੀ ਉਦੋਂ ਕਹਿੰਦੇ 5 ਲੱਖ ਰੁਪਇਆ ਘੱਟ ਸੀ, ਅੱਜ ਦੀ ਰੇਟ 'ਚ 5-7 ਲੱਖ ਰੁਪਇਆ ਮਹਿੰਗੀ ਆ ਜੀ ਉਹ। ਉਹ ਰੇਟ ਕਿਹਨਾਂ ਨੇ ਵਧਾਇਆ? ਆਪਣੇ ਜੱਟਾਂ ਨੇ ਵਧਾਇਆ ਹੈਗਾ। ਆਹ ਸੀ ਨਹਿਰ, ਹਰੀਗੜ੍ਹ ਨਹਿਰ, ਹਰੀਗੜ੍ਹ ਨਹਿਰ। ਆਹ ਨੀਂਹ ਪੱਥਰ ਬਾਈ ਮੀਤ ਨੇ ਰੱਖਿਆ ਸੀ। ਹੁਣ ਇੱਥੋਂ ਪੈਣੀ ਆ ਰੇਡ, ਰੇਡ ਤੋਂ ਔਖਾ ਲੱਗਦਾ ਜੀ। 4 ਕਿਲੋਮੀਟਰ ਬਡਬਰ।
ਦਰ ਤੇਰੇ ਦਾ ਮੰਗਤਾ ਪ੍ਰੀਤ ਤੂੰ ਤੋੜੀ ਨਾ। ਮੈਂ ਸੇਵਕ ਦਰ ਆਇਆ, ਖਾਲੀ ਮੋੜੀਂ ਨਾ। ਦਰ ਮੰਗਤਾ ਪ੍ਰੀਤ ਤੂੰ ਤੋੜੀ ਨਾ।
ਫੋਨ ਕਾਲ ਆ ਗਈ, ਫੋਨ ਕਾਲ ਵਿੱਚੋਂ ਅੱਗੇ ਜਾ ਕੇ ਚੱਕਾਂਗੇ।
ਉਹ ਗੱਡੀ ਲੈ ਗਏ ਚੱਕ ਕੇ ਜੀ, ਗੱਡੀ ਇੱਥੇ ਸੀ ਉਹ। ਉਹ ਗੱਡੀ ਲੈ ਗਏ ਚੱਕ ਕੇ। ਟੋਲ ਪਲਾਜ਼ੇ ਕੋਲੇ ਬੰਦ ਕਰ ਲਾਂਗੇ ਲੈ ਜੀ। ਉਹ ਗੱਡੀ ਚੱਕ ਕੇ ਲੈ ਗਏ। ਜੀ ਕੱਚ ਸੀ, ਉਹ ਤਾਂ ਬੰਦਾ ਭੱਜ ਗਿਆ ਗੱਡੀ ਵਾਲਾ ਜਿਹੜਾ ਵਿੱਚ ਲੱਗੀ ਸੀ, ਪਰ ਗੱਡੀ ਖਤਮ ਸੀ ਗੱਡੀ, ਗੱਡੀ ਨੂੰ ਕੋਈ ਲੈ ਕੇ ਨਹੀਂ ਗਿਆ। ਇੱਕ ਟੋਲ ਤੇ ਵੀ ਖੜੀ ਹੈ ਜੀ ਆਡੀ ਗੱਡੀ ਸੜੀ ਹੋਈ।
ਦਰ ਤੇਰੇ ਦਾ ਮੰਗਤਾ ਪ੍ਰੀਤ ਤੂੰ ਤੋੜੀ ਨਾ।
ਭਾਈ ਜੀ, ਫੋਨ ਆ ਗਿਆ ਸੀ ਵਿੱਚ ਯਾਰ। ਉਹਨਾਂ ਦਾ ਬਹੁਤ ਬਹੁਤ ਧੰਨ ਜਿਹਨਾਂ ਨੇ ਦੋ ਲਾਈਕ ਕਰਿਆ। ਸ਼ੇਅਰ ਵੀ ਕਰ ਦਿਓ ਯਾਰ ਭਰਾ ਮੇਰਿਓ। ਤੁਹਾਨੂੰ ਧੁੱਪ 'ਚ ਸੜਕ ਦਿਖਾ ਰਿਹਾ ਗਾ। ਹੈਂ, ਕੋਈ ਕਮੈਂਟ ਕਰ ਦਿਓ, ਤੁਹਾਨੂੰ ਐ ਸੜਕਾਂ ਦਿਖਾਇਆ ਕਰੂੰ ਫਿਰ ਮੈਂ। ਕਮੈਂਟ ਵੀ ਕਰ ਦਿਆ ਕਰੋ ਘੈਂਟ ਜਿਹਾ ਇੱਕ ਅੱਧਾ। ਬਾਕੀ ਆਪਾਂ ਗੁਰੂ ਦੀਆਂ ਵੀਡੀਓ ਪਾਉਂਦੇ ਆ ਬਾਹਲੀਆਂ, ਗੰਦ ਮੰਦ ਨਹੀਂ ਆਪਾਂ ਪਾਉਂਦੇ। ਤੇ ਆਪਾਂ ਬਾਹਲੀਆਂ ਵੀਡੀਓ ਗੁਰੂ ਦੀਆਂ ਪਾਉਂਦੇ ਹੁੰਦੇ ਆ। ਤੇ ਤੁਹਾਡੇ ਭਰਾ ਦਾ ਚੈਨਲ ਚੱਲ ਪਏ, ਤੁਹਾਨੂੰ ਵੀ ਸਾਰਿਆਂ ਨੂੰ ਪਾਰਟੀ ਦੇਵਾਂਗੇ ਆਪਾਂ। ਆ ਗਿਆ ਜੀ ਬਡਬਰ ਦਾ ਟੋਲ ਪਲਾਜ਼ਾ ਆ ਗਿਆ ਜੀ। ਹੁਣ ਆਪਾਂ ਕਿਹੜੀ ਲਾਈਨ ਚੋਂ ਨਿਕਲੀਏ, ਦੇਖਦੇ ਆ ਕਿਹੜੀ ਚੋਂ ਨਿਕਲੀਏ। ਚਲੋ ਜੀ, ਆਪਾਂ ਤਾਂ ਵਿਚਾਲ ਦੀ ਕੱਢਤਾ। ਦੇਖੋ ਇੰਨੀ ਭੀੜ ਆ ਟੋਲ ਤੇ।
ਓਕੇ ਜੀ, thank you ਮੇਰੇ ਭਰਾ, ਜਿਨ੍ਹਾਂ ਨੇ ਲਾਈਕ ਕਰਿਆ, ਜਿਨ੍ਹਾਂ ਨੇ ਦੇਖੀ ਵੀਡੀਓ, ਉਹਨਾਂ ਦਾ ਦਿਲੋਂ ਧੰਨਵਾਦ ਆ ਵੀਰੇ। ਤੇ ਆਪਾਂ ਬਡਬੜਾ ਦੇ ਟੂਲ ਤੋਂ ਲੰਘ ਗਏ, ਹੁਣ ਪਿੰਡ ਬਡਬੜਾ ਗਏ ਅੱਗੇ। ਤੇ ਬਾਕੀ ਹੋਰ ਵੀ ਤੁਹਾਨੂੰ ਦੱਸੂਗਾ ਸਾਰਿਆਂ ਨੂੰ, ਜੇ ਬਡਬੜਾ ਟੂਲ ਬਚਾਉਣਾ ਹੈ ਵਾਸਤੇ ਵੀ ਬਾਹਲਾ ਲੰਬਾ ਨਹੀਂ, ਛੋਟਾ ਜਿਹਾ ਇੱਕ ਕੱਟ ਪੈਂਦਾ, ਟੂਲ ਤੋਂ ਬਚ ਜਾਂਦਾ ਬੰਦਾ ਟੂਲ ਤੋਂ ਵੀ, ਠੀਕ ਹੈ ਨਾ। ਜਿੰਨੇ ਮੇਰੇ ਭਰਾ ਨੇ, ਵੀਰ ਨੇ ਟੂਲ ਪਲਾਜ਼ੇ ਤੋਂ ਬਚ ਕੇ ਲੰਘਣਾ ਹੈ, ਆਪਾਂ ਉਹ ਵੀ ਵੀਡੀਓ ਪਾਵਾਂਗੇ, ਠੀਕ ਹੈ ਨਾ। ਕਿਉਂਕਿ 300 ਦੀ ਪਰਚੀ ਹੋ ਚੁੱਕੀ ਆ ਹੁਣ, ਜੇ 50 ਰੁਪਏ ਤੇਲ ਵੱਧ ਲਾ ਕੇ 300 ਬਚਦਾ ਹੈ, ਤਾਂ ਫਾਇਦਾ ਹੀ ਅਗਲੇ ਦਾ, ਦੱਸਾਂਗੇ ਜ਼ਰੂਰ ਆਪਾਂ। ਓਕੇ ਵੀਰ ਜੀ, ਧੰਨਵਾਦ ਜੀ।